ਅੰਮ੍ਰਿਤਸਰ ਦੀ ਇੱਕ ਨੌਜਵਾਨ ਕੁੜੀ ਸਿੰਗਾਪੁਰ ਸਟੱਡੀ ਬੇਸ ਵੀਜ਼ਾ ਲਗਵਾਉਣ ਦੇ ਚੱਕਰ ਵਿੱਚ ਠੱਗੀ ਦਾ ਸ਼ਿਕਾਰ ਹੋ ਗਈ ਹੈ। ਰਵਿੰਦਰ ਸਿੰਘ ਨਾਂ ਦੇ ਏਜੰਟ ਨੇ ਉਸ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ 7.5 ਲੱਖ ਰੁਪਏ ਠੱਗ ਲਏ ਨੇ ਤੇ ਉਸ ਨੂੰ ਫਰਜ਼ੀ ਵੀਜ਼ਾ ਫੜਾ ਦਿੱਤਾ ਹੈ। ਇਸ ਲੜਕੀ ਦਾ ਨਾਮ ਸਿਮਰਜੀਤ ਕੌਰ ਹੈ, ਜਿਹੜੀ ਕਿ ਰਜਦਾਨ ਦੀ ਨਿਵਾਸੀ ਹੈ। ਜਦੋਂ ਇਹ ਕੁੜੀ ਸਿੰਗਾਪੁਰ ਪਹੁੰਚੀ ਤਾਂ ਇਮੀਗ੍ਰੇਸ਼ਨ ਜਾਂਚ ਵਿੱਚ ਵੀਜ਼ਾ ਫਰਜ਼ੀ ਨਿਕਲਿਆ ਤੇ ਉਥੋਂ ਦੀ ਪੁਲਿਸ ਨੇ ਉਸ ਨੂੰ ਅਗਲੇ ਦਿਨ ਹੀ ਡਿਪੋਰਟ ਕਰ ਦਿੱਤਾ ਹੈ। ਪੀੜਤਾ ਮੁਤਾਬਕ ਇਸ ਏਜੰਟ ਦਾ ਦਫ਼ਤਰ ਗੋਲਡਨ ਗੇਟ ਸਥਿਤ ਜੀਕੇ ਟੂਰ ਐਂਡ ਟਰੈਵਲ ਨਾਮ ਤੇ ਹੈ। ਉਹਨਾਂ ਨੇ 1.5 ਸਾਲ ਪਹਿਲਾਂ ਫਾਈਲ ਲਗਵਾਈ ਸੀ। ਫਾਈਲ ਲਗਵਾਉਣ ਤੋਂ ਬਾਅਦ ਉਹਨਾਂ ਦੇ ਲਗਾਤਾਰ ਚੱਕਰ ਲਗਵਾਏ ਗਏ ਤੇ ਫਿਰ ਵੀਜ਼ਾ ਦੇ ਦਿੱਤਾ ਗਿਆ। ਫਿਰ ਜਦੋਂ ਟਿਕਟ ਦੀ ਗੱਲ ਕੀਤੀ ਗਈ ਤਾਂ ਉਹਨਾਂ ਦੇ ਮੁੜ ਤੋਂ ਚੱਕਰ ਲਗਵਾਏ ਗਏ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਫਿਰ ਮਾਮਲਾ ਸੁਲਝਾਇਆ ਗਿਆ। ਪੀੜਤਾ ਨੇ ਦੱਸਿਆ ਹੈ ਕਿ ਸ਼ੁਰੂਆਤ ਵਿੱਚ ਉਹਨਾਂ ਦੇ ਕੋਲੋਂ 5.5 ਲੱਖ ਰੁਪਏ ਲਏ ਗਏ ਸਨ ਤੇ ਉਹਨਾਂ ਨੂੰ ਨਕਲੀ ਵੀਜ਼ਾ ਦਿੱਤਾ ਗਿਆ ਸੀ। ਜਦੋਂ ਉਸਨੇ ਮਾਮਲੇ ਦੀ ਮੁੜ ਤੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਪੁਲਿਸ ਨੇ ਮਾਮਲਾ ਦਬਾ ਕੇ ਏਜੰਟ ਨਾਲ ਸਮਝੌਤਾ ਕਰਵਾ ਦਿੱਤਾ ਸੀ। ਪੁਲਿਸ ਨੇ ਕਿਹਾ ਸੀ ਕਿ ਇਸ ਏਜੰਟ ਨੂੰ ਇੱਕ ਹੋਰ ਮੌਕਾ ਦਿੱਤਾ ਜਾਵੇ, ਉਹ ਉਸ ਨੂੰ ਇਸ ਵਾਰ ਸਿੰਗਾਪੁਰ ਜ਼ਰੂਰ ਭੇਜਣਗੇ ਤੇ ਏਜੰਟ ਨੂੰ 2 ਲੱਖ ਰੁਪਏ ਹੋਰ ਦਿੱਤੇ ਗਏ। ਮਾਰਚ ਵਿੱਚ ਉਹਨਾਂ ਦਾ ਰਾਜੀਨਾਮਾ ਹੋ ਗਿਆ, ਜਿਸ ਤੋਂ ਬਾਅਦ 13 ਨਵੰਬਰ ਨੂੰ ਉਸ ਨੂੰ ਸਿੰਗਾਪੁਰ ਭੇਜਿਆ ਗਿਆ। ਉੱਥੇ ਜਾ ਕੇ ਸਮਝ ਆਇਆ ਕਿ ਉਸ ਦਾ ਵੀਜ਼ਾ ਨਕਲੀ ਹੈ ਤੇ ਇਸ ਕੁੜੀ ਨੂੰ ਤੁਰੰਤ ਹੀ ਡਿਪੋਰਟ ਕਰ ਦਿੱਤਾ ਗਿਆ, ਪਰ ਏਜੰਟ ਨੇ ਹੁਣ ਫੋਨ ਚੁੱਕਣਾ ਬੰਦ ਕਰ ਦਿੱਤਾ ਹੈ। ਹੁਣ ਪੀੜਤਾ ਪੰਜਾਬ ਦੀ ਰੰਗਰੇਟੇ ਸਿੰਘ ਸਭਾ ਦੇ ਮੈਂਬਰ ਜੋਗਾ ਸਿੰਘ ਵਡਾਲਾ ਦੇ ਨਾਲ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਦੇ ਦਫ਼ਤਰ ਪਹੁੰਚੀ ਹੈ ਤੇ ਏਜੰਟ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਐਸਐਸਪੀ ਕਾਸਿਮ ਮੀਰ ਨੇ ਭਰੋਸਾ ਦਿਵਾਇਆ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਵੇਗੀ ਤੇ ਏਜੰਟ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ ਖਾਲਸਾ ਜੀ, ਅੱਜ ਐਸਐਸਪੀ ਦਿਹਾਤੀ ਪੁੱਜੇ ਹੋ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਲੜਕੀ ਸਿਮਰਜੀਤ ਕੌਰ ਪਿੰਡ ਰਜਧਾਨ ਤੋਂ ਆਏ ਸੀ, ਜਿਨ੍ਹਾਂ ਨੇ ਸ਼ਿਕਾਇਤ ਕਰਾਈ ਸੀ ਕਿ ਇੱਥੇ ਨਾ ਇੱਕ ਰਵਿੰਦਰ ਸਿੰਘ ਆ ਕੋਈ ਗੋਲਡਨ ਗੇਟ ਤੇ, ਉਹ ਆਪਣੇ ਆਪ ਦਾ ਦਫ਼ਤਰ ਦੱਸਦਾ ਜੀਕੇ ਟੂਰ ਟਰੈਵਲ ਦਾ, ਠੀਕ ਹੈ ਜੀ। ਔਰ ਕੰਮ ਜਿਹੜੇ ਆ ਬਹੁਤ ਹੀ ਘਟੀਆ ਉਹਨਾਂ ਦੇ ਸਾਹਮਣੇ ਆਏ ਆ ਕਿ ਲੜਕੀ ਨੂੰ ਸਿੰਗਾਪੁਰ ਸਟੱਡੀ ਵੀਜ਼ੇ ਤੇ ਭੇਜਣ ਦਾ ਜਿਹੜਾ ਵਾ 5.5 ਲੱਖ ਦਾ ਪੈਕੇਜ ਇਹਨਾਂ ਨਾਲ ਕੀਤਾ ਸੀ ਔਰ 5.5 ਲੱਖ ਰੁਪਈਆ ਲੈਣ ਤੋਂ ਬਾਅਦ ਚ ਉਹਨਾਂ ਨੂੰ ਇੱਕ ਨਕਲੀ ਵੀਜ਼ਾ ਦੇ ਦਿੱਤਾ ਜਾਂਦਾ। ਔਰ ਨਕਲੀ ਵੀਜ਼ੇ ਤੋਂ ਬਾਅਦ ਚ ਜਦੋਂ 2-3 ਮਹੀਨੇ ਨਿਕਲ ਜਾਂਦੇ ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਫਰਾਡ ਹੋ ਗਿਆ, ਤੇ ਇਹਨਾਂ ਨੇ ਫਿਰ ਪੁਲਿਸ ਕੋਲ ਜਿਹੜੀ ਆ ਸਹਾਇਤਾ ਮੰਗੀ।
ਔਰ ਪੁਲਿਸ ਕੋਲ ਸਹਾਇਤਾ ਮੰਗਣ ਦੇ ਬਾਵਜੂਦ ਵੇਖੋ ਕਿ ਇੱਥੇ ਈਓ ਵਿੰਗ 'ਚ ਕੋਈ ਧਰਮਿੰਦਰ ਸਿੰਘ ਨਾਂ ਦਾ ਮੁਲਾਜ਼ਮ ਬੈਠਦਾ ਵਾ, ਜਿਹਦੇ ਕੋਲ ਇਹ ਸ਼ਿਕਾਇਤ ਆਉਂਦੀ ਆ। ਔਰ ਜਿੱਥੋਂ ਅਸੀਂ ਇਨਸਾਫ ਲੈਣਾ ਹੁੰਦਾ, ਜਿੱਥੇ ਸਾਡੀ ਉਮੀਦ ਜਾਗਦੀ ਆ ਕਿ ਸਾਨੂੰ ਪੁਲਿਸ ਕਿਤੇ ਨਾ ਕਿਤੇ ਨਿਆਂ ਦੇਵੇਗੀ, ਪਰ ਉੱਥੇ ਦਾ ਜਿਹੜਾ ਮੁਲਾਜ਼ਮ ਆ ਧਰਮਿੰਦਰ ਸਿੰਘ, ਉਹ ਵਿਰੋਧੀ ਧਿਰ ਨਾਲ ਮਿਲ ਜਾਂਦਾ। ਉਹ ਵਿਰੋਧੀ ਧਿਰ ਨਾਲ ਮਿਲ ਕੇ ਲੜਕੀ ਤੇ ਦਬਾਅ ਪਾਇਆ ਜਾਂਦਾ ਵੀ ਇਹਨੇ ਪੈਸੇ ਤੇ ਦੇਣੇ ਨਹੀਂ ਤੇ ਇਹਨੂੰ ਬਾਹਰ ਭੇਜ ਦਿੰਦੇ ਆ। ਫਿਰ ਦੁਬਾਰਾ ਜਿਹੜਾ ਵਾ ਇਹ ਉਸ ਚੀਜ਼ ਨੂੰ ਮੰਨ ਕੇ ਤੇ 13 ਨਵੰਬਰ ਨੂੰ ਰਵਿੰਦਰ ਸਿੰਘ ਤੇ ਇੱਕ ਲੜਕੀ ਉਹਦੇ ਨਾਲ ਕੰਮ ਕਰਦੀ ਆ, ਔਰ ਉਹਨਾਂ ਦੋਵਾਂ ਨੇ ਮਿਲ ਕੇ 13 ਨਵੰਬਰ ਨੂੰ ਇਹਨਾਂ ਦੀ ਜਿਹੜੀ ਆ ਫਲਾਈਟ ਕਰਾਈ ਜਾਂਦੀ ਆ 13 ਨਵੰਬਰ 2025 ਨੂੰ। ਔਰ ਜਦੋਂ ਇਹ ਉੱਥੇ ਜਾਂਦੇ ਆ ਤੇ ਕੋਈ ਗਾੜੀਆਂ ਇਹਨਾਂ ਨੂੰ ਲੈਣ ਨਹੀਂ ਆਉਂਦਾ, ਕੋਈ ਐਡਰੈਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉੱਥੇ ਏਅਰਪੋਰਟ ਤੇ ਇਮੀਗ੍ਰੇਸ਼ਨ ਵਾਲੇ ਜਿਹੜੇ ਆ ਜਦੋਂ ਇਹਨਾਂ ਨੂੰ ਪੁੱਛਗਿੱਛ ਕਰਦੇ ਆ ਤੇ ਉਸ ਏਜੰਟ ਦਾ ਵੀ ਜਿਹੜਾ ਫੋਨ ਨਹੀਂ ਚੁੱਕਦਾ, ਤੇ ਇਹ ਜਿਹੜੇ ਉੱਥੇ ਬੁਰੀ ਤਰ੍ਹਾਂ ਫਸ ਜਾਂਦੇ ਆ। ਫਿਰ ਅਸੀਂ ਤਾਂ ਚਾਹੁੰਦੇ ਆ ਕਿ ਜਿਹੜੀ ਬਾਹਰ ਵਾਲੀ ਪੁਲਿਸ ਆ ਫਿਰ ਵੀ ਇਹਨਾਂ ਦੇ ਹੱਕ 'ਚ ਰਹੀ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਔਰ ਇਹਨਾਂ ਨੂੰ ਜਿਹੜਾ ਅਗਲੇ ਦਿਨ ਜਿਹੜਾ ਵਾ 14 ਤਰੀਕ ਨੂੰ ਵਾਪਸ ਇੰਡੀਆ ਭੇਜ ਦਿੰਦੇ ਆ। ਔਰ ਹੈਰਾਨੀ ਵਾਲੀ ਗੱਲ ਆ ਕਿ ਜਦੋਂ ਪੁਲਿਸ ਕੋਲ ਅਸੀਂ ਇਨਸਾਫ ਲੈਣ ਜਾਂਦੇ ਆ ਤੇ ਪੁਲਿਸ ਦੇ ਅਧਿਕਾਰੀ ਜਿਹੜੇ ਆ ਇਹੋ ਜਿਹੇ ਚੋਰਾਂ ਨਾਲ ਜਦੋਂ ਮਿਲ ਜਾਂਦੇ ਆ, ਉੱਥੇ ਫਿਰ ਜਿਹੜਾ ਵਾ ਇਨਸਾਨ ਜਿਹੜਾ ਬੇਵਸ ਹੋ ਜਾਂਦਾ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਕਿੱਦਾਂ ਕੁੜੀ ਵਿਦੇਸ਼ ਗਈ, ਬੇਗਾਨੀ ਧਰਤੀ ਤੇ ਗਈ, ਤੁਹਾਨੂੰ ਲੱਗਦਾ ਨਹੀਂ ਗਲਤ ਹੱਥਾਂ ਤੇ ਵੀ ਆ ਸਕਦੀ ਸੀ ਕੁੜੀ, ਹੋਰ ਕੋਈ ਇਨਵੋਲਵ ਹੋ?
ਬਿਲਕੁਲ ਬਿਲਕੁਲ ਜਨਾਬ, ਆਪ ਜੀ ਦੇ ਮਾਧਿਅਮ ਰਾਹੀਂ ਆਪਾਂ ਦੇਖਦੇ ਹੀ ਆ ਬਹੁਤ ਸਾਰੇ YouTube ਤੇ ਹੋਰ ਵੀ ਆਪਾਂ ਦੇਸ਼ਾਂ ਵਿਦੇਸ਼ਾਂ ਦੀਆਂ ਜਿਹੜੀਆਂ ਵਾ ਨਿਊਜ਼ ਦੇਖਦੇ ਹੀ ਰਹਿੰਦੇ ਆ, ਇਸ ਤਰੀਕੇ ਨਾਲ ਜਿਹੜੀਆਂ ਲੜਕੀਆਂ ਦੇ ਬੁਰੇ ਹਾਲ ਨੇ। ਉਹ ਜਿਹੜੇ ਇਹੋ ਜਿਹੇ ਠੱਗ ਏਜੰਟ ਨੇ ਉਧਰ ਕੁੜੀਆਂ ਨੂੰ ਇਸ ਤਰੀਕੇ ਨਾਲ ਜਦੋਂ ਬੁਰੀ ਤਰ੍ਹਾਂ ਫਸਾ ਦਿੰਦੇ, ਫਿਰ ਉਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਹੁੰਦਾ, ਫਿਰ ਉਹ ਦਰ-ਦਰ ਭਟਕਦੀਆਂ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉੱਥੇ ਗਲਤ ਮਲਤ ਕੰਮ ਵੀ ਹੁੰਦੇ ਆ। ਉਹ ਇਸੇ ਕਾਰਨ ਹੁੰਦੇ ਆ ਕਿਉਂਕਿ ਇਹੋ ਜਿਹੇ ਏਜੰਟ ਜਿਹੜੇ ਆ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਏਜੰਟਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਅੱਜ ਵੀ ਅਸੀਂ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਦਰਖਾਸਤ ਦਿੱਤੀ ਆ, ਜਿਹੜੀ ਡੀਐਸਪੀ ਹੈੱਡਕੁਆਟਰ ਨੂੰ ਜਿਹੜੀ ਆ ਮਾਰਕ ਕੀਤੀ ਗਈ ਆ, ਤੇ ਅਸੀਂ ਆਸ ਕਰਦੇ ਹਾਂ ਕਿ ਡੀਐਸਪੀ ਹੈੱਡਕੁਆਟਰ ਜਿਹੜਾ ਵਾ ਤੁਰੰਤ ਐਕਸ਼ਨ ਲੈ ਕੇ ਉੱਤੇ ਬਣਦੀ ਕਾਰਵਾਈ ਕਰਨਗੇ।